ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਤੇ ਆਪਾਂ ਜੀ ਇੱਥੇ ਮਾਤਾ ਸਾਹਿਬ ਕੌਰ ਨਿਵਾਸ ਰਾਤ ਨੂੰ ਇੱਥੇ ਰੁਕੇ ਹੋਏ ਸੀ। ਤਾਂ ਹੁਣ ਆਪਾਂ ਚਾਲੇ ਪਾਵਾਂਗੇ ਗੁਰੂ ਘਰਾਂ ਦੇ ਤੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ। ਗੁਰੂ ਕਾ ਲਾਹੌਰ, ਗੁਰੂ ਤ੍ਰਿਵੇਣੀ ਸਾਹਿਬ, podsahib, sehrasahib ਤੇ ਉਹਨਾਂ ਗੁਰੂ ਘਰ ਧਾਮਾਂ ਦੇ ਦਰਸ਼ਨ ਕਰਾਵਾਂਗੇ ਜਿਨ੍ਹਾਂ ਸੰਗਤਾਂ ਨੇ ਅੱਜ ਤੱਕ ਦਰਸ਼ਨ ਕੀਤੇ ਨਹੀਂ ਜਾਂ ਕਿਸੇ ਨੂੰ ਪਤਾ ਨਹੀਂ ਹੈ ਜੀ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰੂ ਧਾਮਾਂ ਦੇ ਦਰਸ਼ਨ ਕਰਾਉਣ ਵਾਸਤੇ ਜੀ। ਲੋ ਜੀ, ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਤੁਰਨ ਲੱਗੇ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ। ਆਹ ਸਾਹਮਣੇ ਜੀ ਆਪਣੇ ਇਹਨਾਂ ਤੋਂ ਪਾਲ ਚਾਂਪ ਬਹੁਤ ਵਧੀਆ ਫੂਡ ਹੁੰਦਾ ਇਹਨਾਂ ਦਾ। ਜਦੋਂ ਵੀ ਕਿਤੇ ਆਓ, ਇੱਥੋਂ ਛਕ ਕੇ ਜ਼ਰੂਰ ਜਾਓ। ਤੇ ਆਓ ਜੀ, ਫਿਰ ਚੱਲਦੇ ਹਾਂ ਤੁਹਾਨੂੰ ਨਾਲ ਨਾਲ ਲੈ ਕੇ। ਚਲੋ ਜੀ।
ਤੇ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਗੁਰੂ ਕਾ ਲਾਹੌਰ ਤੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਵਾਉਂਦੇ ਹਾਂ। ਇੱਥੋਂ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਆਓ ਪਹਿਲਾਂ ਗੁਰੂ ਘਰ ਦੇ ਦਰਸ਼ਨ ਕਰੀਏ ਜੀ। ਲਓ ਜੀ, ਇਹ ਸਾਹਮਣੇ ਪੌੜੀਆਂ ਚੜ੍ਹ ਕੇ ਤੇ ਇੱਧਰ ਪਾਸੇ ਪਹਾੜਾਂ ਦੇ ਵਿੱਚ ਵਸਿਆ ਹੋਇਆ ਗੁਰੂ ਕਾ ਲਾਹੌਰ। ਆਸੇ-ਪਾਸੇ ਜੰਗਲ। ਹਾਂਜੀ, ਜਿਹੜਾ ਤੁਸੀਂ ਅੱਜ ਗੁਰੂ ਕਾ ਲਾਹੌਰ ਦੇਖ ਰਹੇ ਹੋ, ਇਸ ਦਾ ਨਾਮ ਗੁਰੂ ਕਾ ਲਾਹੌਰ ਕਿਵੇਂ ਪਿਆ, ਅੱਜ ਆਪਾਂ ਤੁਹਾਡੇ ਨਾਲ ਇਸ ਗੁਰੂ ਘਰ ਦਾ ਇਤਿਹਾਸ ਸਾਂਝਾ ਕਰਨ ਲੱਗੇ ਹਾਂ ਜੀ। ਪੰਜਾਬ ਦੇ anadpursahib ਤੋਂ ਲਗਭਗ 12 ਕਿਲੋਮੀਟਰ ਉੱਤਰ ਵਿੱਚ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਜ਼ਿਲ੍ਹੇ ਦੇ ਬਸੰਤਗੜ੍ਹ ਪਿੰਡ ਦੇ ਨੇੜੇ ਤਿੰਨ ਗੁਰਦੁਆਰਿਆਂ ਦਾ ਇੱਕ ਸਮੂਹ ਹੈ, ਜੋ ਗੁਰੂ ਗੋਬਿੰਦ ਸਿੰਘ ਦੇ ਵਿਆਹ ਦੇ ਸਥਾਨ ਤੇ ਸਥਿਤ ਹਨ। ਵਿਆਹ ਵਾਲੀ ਥਾਂ ਤੇ ਚੌਥਾ ਗੁਰਦੁਆਰਾ ਲਗਭਗ 1 ਕਿਲੋਮੀਟਰ ਦੂਰੀ ਤੇ ਸਥਿਤ ਹੈ। ਪੰਜਾਬੀ ਪਰੰਪਰਾ ਅਨੁਸਾਰ ਨੌਜਵਾਨ ਗੋਬਿੰਦ ਰਾਏ ਦਾ ਵਿਆਹ ਉਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਕਾਲ ਦੌਰਾਨ ਹੋਇਆ ਸੀ, ਪਰ ਵੱਡੇ ਗੁਰੂ ਦੀ ਨਵੰਬਰ 1675 ਸ਼ਹੀਦੀ ਦੇ ਕਾਰਨ ਇਹ ਵਿਆਹ ਮੁਲਤਵੀ ਕਰ ਦਿੱਤਾ ਗਿਆ ਸੀ, ਮਤਲਬ ਕੈਂਸਲ ਕਰ ਦਿੱਤਾ ਗਿਆ ਸੀ। 1517 ਦੇ ਸ਼ੁਰੂ ਵਿੱਚ ਮਾਤਾ ਜੀਤੋ ਜੀ ਦੇ ਪਿਤਾ ਭਾਈ ਹਰੀ ਲਾਹੌਰ ਦੇ ਰਹਿਣ ਵਾਲੇ ਜੱਸ ਨੇ ਚੱਕ ਨਾਨਕੀ ਬਾਅਦ ਵਿੱਚ anadpursahib ਆ ਕੇ ਤਜਵੀਜ਼ ਰੱਖੀ ਕਿ ਲਾੜੇ ਦਾ ਵਿਆਹ ਵਾਲੀ ਧਿਰ ਨੂੰ ਛੇਤੀ ਅਤੇ ਢੁਕਵੇਂ ਤਰੀਕ ਦੇ ਵਿਆਹ ਕਰਵਾ ਕੇ ਲਾਹੌਰ ਜਾਣਾ ਚਾਹੀਦਾ ਹੈ। ਪਰ ਪਵਿੱਤਰ ਪਰਿਵਾਰ ਤੇ ਬਜ਼ੁਰਗਾਂ ਨੇ ਸਮਝਿਆ ਕਿ ਲਾਹੌਰ ਜਾਣਾ ਅਜੇ ਵੀ ਸਿਆਸੀ ਤੌਰ ਤੇ ਸਹੀ ਨਹੀਂ ਸੀ, ਕਿਉਂਕਿ ਲਾਹੌਰ ਦੇ ਲੋਕ ਪਹਿਲੇ ਗੁਰੂ ਤੋਂ ਗੁਰੂ ਘਰ ਦੇ ਵਿਰੁੱਧ ਸਨ। gurbani ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਹੈ ਕਿ ਲੋਕ ਜ਼ਹਿਰ ਕਹਿਰ ਸਵਾ ਪਹਿਰ, ਕਿਉਂਕਿ ਸਿੱਖੀ ਦੇ ਖਿਲਾਫ ਖੜ੍ਹੇ ਬਹੁਤ ਹੀ ਲੋਕ ਲਾਹੌਰੀ ਸਨ। ਗੁਰੂ ਅਮਰਦਾਸ ਜੀ ਨੇ ਆਪਣੀ ਬਾਣੀ ਵਿੱਚ ਇਸੇ ਗੱਲ ਨੂੰ ਦੁਹਰਾਇਆ ਹੈ। ਨੌਜਵਾਨ ਗੁਰੂ ਨੇ ਕਿਹਾ, ਅਸੀਂ ਇੱਥੇ ਲਾਹੌਰ ਬਣਾਵਾਂਗੇ, ਇਹ ਲਾਹੌਰ ਵਸਾਵਾਂਗੇ। ਲਾੜੀ ਦਾ ਪਰਿਵਾਰ ਇਸ ਵਿੱਚ ਰਹਿ ਕੇ ਰਹਿ ਸਕਦਾ ਹੈ ਅਤੇ ਵਿਆਹ ਸਹਿਮਤੀ ਅਨੁਸਾਰ ਹੀ ਹੋ ਸਕਦਾ ਹੈ। ਸਿੱਟੇ ਵਜੋਂ ਲਾਹੌਰ ਦਾ ਹਿੱਸਾ ਦੇਖਣ ਲਈ ਬਸੰਤਗੜ੍ਹ ਨੇੜੇ ਇੱਕ ਅਸਥਾਈ ਡੇਰਾ ਲਾਇਆ ਗਿਆ। ਇਸ ਅਸਥਾਨ ਨੂੰ ਗੁਰੂ ਕਾ ਲਾਹੌਰ ਕਿਹਾ ਜਾਂਦਾ ਸੀ। ਭਾਈ ਹਰੀ ਜੱਸ ਆਪਣੇ ਪਰਿਵਾਰ ਅਤੇ ਰਿਸ਼ਤੇਦਾਰਾਂ ਨੂੰ ਅਸਥਾਈ ਲਾਹੌਰ ਲੈ ਆਏ ਅਤੇ ਵਿਆਹ 23 ਹਾੜ 1734 ਬਿਕਰਮੀ 21 ਜੂਨ 1677 ਨੂੰ ਹੋਇਆ। ਅੱਜ ਵੀ ਇਸ ਅਸਥਾਨ ਤੇ ਬਸੰਤ ਪੰਚਮੀ ਵਾਲੇ ਦਿਨ ਬੜੇ ਉਤਸ਼ਾਹ ਅਤੇ ਬੜੀ ਸ਼ਰਧਾ ਨਾਲ ਇਹ ਦਿਨ ਮਨਾਇਆ ਜਾਂਦਾ ਹੈ ਤੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। ਪਰ ਇੱਕ ਗੱਲ ਆਪਾਂ ਕਹਿ ਦਿੰਦੇ ਹਾਂ, ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਸ਼੍ਰੀ anadpursahib ਆਓ, ਇੱਥੇ ਗੁਰੂ ਘਰਾਂ ਦੇ ਗੁਰੂ ਕਾ ਲਾਹੌਰ, ਗੁਰੂ ਘਰ podsahib, ਗੁਰਦੁਆਰਾ ਤ੍ਰਿਵੇਣੀ ਸਾਹਿਬ ਅਤੇ sehrasahib ਗੁਰੂ ਘਰਾਂ ਦੇ ਦਰਸ਼ਨ ਜ਼ਰੂਰ ਕਰਨ ਆਇਆ ਕਰੋ। ਆਪਣੇ ਬੱਚਿਆਂ ਨੂੰ ਤੇ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਦੇ ਹਾਂ ਕਿ ਜ਼ਰੂਰ ਇਸ ਅਸਥਾਨ ਤੇ ਆ ਕੇ ਸ਼ਰਧਾ ਨਾਲ ਸਤਿਗੁਰਾਂ ਨੂੰ ਨਮਸਕਾਰ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਿਹਾ ਕਰੋ। ਸੋ ਬਾਹਰਲਾ ਦ੍ਰਿਸ਼ ਗੁਰੂ ਘਰ ਦਾ ਇਸ ਤਰ੍ਹਾਂ ਦਿਖਦਾ ਹੈ ਜੀ। ਜਦੋਂ ਵੀ ਗੁਰੂ ਘਰ ਆਓ, ਸ਼ਰਧਾ ਲੈ ਕੇ ਸੱਚੇ ਮਨ ਨਾਲ ਅਰਦਾਸ ਕਰੋ। ਹਰ ਇੱਕ ਅਰਦਾਸ ਇਸ ਗੁਰੂ ਘਰ ਵਿੱਚ ਪੂਰੀ ਹੁੰਦੀ ਹੈ। ਪਹਾੜਾਂ ਵਿੱਚ ਘਿਰਿਆ ਹੋਇਆ ਇਹ ਅਸਥਾਨ ਗੁਰੂ ਕਾ ਲਾਹੌਰ ਅੱਜ ਵੀ ਸਤਿਗੁਰਾਂ ਦੀ ਯਾਦ ਦਿਵਾਉਂਦਾ ਹੈ, ਚੇਤੇ ਕਰਾਉਂਦਾ ਹੈ ਕਿ ਸਤਿਗੁਰੂ ਅੱਜ ਵੀ ਇਸ ਅਸਥਾਨ ਤੇ ਹਾਜ਼ਰ ਨਾਜ਼ਰ ਹਨ। ਜਿਹੜਾ ਤੁਸੀਂ ਸਾਹਮਣੇ ਛੋਟਾ ਜਿਹਾ ਗੁੰਬਦ ਵਾਲਾ ਗੁਰੂ ਘਰ ਦੇਖ ਰਹੇ ਹੋ, ਇਹ ਹੈ ਜੀ podsahib. ਇਹਦਾ ਵੀ ਆਪਾਂ ਇਤਿਹਾਸ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ।
ਆਓ ਸੰਗਤ ਜੀ, ਆਪਾਂ ਤੁਹਾਨੂੰ ਗੁਰਦੁਆਰਾ podsahib ਦੇ ਦਰਸ਼ਨ ਕਰਾਉਂਦੇ ਜੀ, ਜੋ ਗੁਰੂ ਕੇ ਲਾਹੌਰ ਵਿੱਚ ਸਥਿਤ ਹੈ। ਉਹ ਸਾਹਮਣੇ ਕੈਮਰਾ ਮਾਰ ਦਿਓ ਇੱਧਰ, ਉਹ ਸਾਹਮਣੇ podsahib Gurdwara ਸਾਹਿਬ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਘੋੜੇ ਨੇ ਇੱਥੇ ਧਰਤੀ ਤੇ ਪੈਰ ਮਾਰਿਆ ਤੇ ਪੈਰ ਮਾਰਦੇ ਸਾਰ ਹੀ ਇੱਕ ਵੱਡਾ ਸਾਰਾ ਫੁਹਾਰਾ ਫੁੱਟਿਆ ਪਾਣੀ ਦਾ, ਜਿਸ ਦਾ ਅੱਜ ਵੀ ਇਹ ਪਾਣੀ ਖਾਰਾ ਹੈ। ਸੰਗਤਾਂ ਜਲ ਛਕਦੀਆਂ ਹਨ, ਜਲ ਛਕ ਕੇ ਆਪਣਾ ਜੀਵਨ ਸਫਲ ਕਰ ਲੈਂਦੀਆਂ ਹਨ। ਪਰ ਇੱਕ ਆਪਾਂ ਬੇਨਤੀ ਕਰਦੇ ਹਾਂ ਸੰਗਤ ਨੂੰ, ਇਸ ਜਿੱਥੇ ਪੌੜ ਦੇ ਨਿਸ਼ਾਨ ਹਨ, ਪਾਣੀ ਵਿੱਚ ਪੈਸੇ ਨਾ ਸੁੱਟਿਆ ਕਰੋ, ਕਿਉਂਕਿ ਆਪਾਂ ਪਵਿੱਤਰਤਾ ਭੰਗ ਕਰ ਦਿੰਦੇ ਹਾਂ ਗੁਰੂ ਘਰ ਦੀ। ਸੋ ਸੰਗਤ ਨੂੰ ਬੇਨਤੀ ਹੈ, ਜਿਹੜੀ ਵੀ ਸੰਗਤ ਦਰਸ਼ਨ ਕਰਨ ਵਾਸਤੇ ਜਾਵੇ, ਸੋ ਬੇਨਤੀ ਹੈ ਸੰਗਤ ਨੂੰ, ਪਾਣੀ ਵਿੱਚ ਪੈਸੇ ਸਿੱਕੇ ਨਾ ਸੁੱਟਿਆ ਕਰੋ ਜੀ। ਇਹ ਬੇਨਤੀ ਪ੍ਰਵਾਨ ਕਰਿਓ ਜੀ। ਇਹ ਸਾਹਮਣੇ ਅੰਦਰ ਥੜਾ ਬਣਾਇਆ ਹੋਇਆ ਜੀ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ, ਲੰਗਰ ਹਾਲ ਵੀ ਇੱਥੇ ਬਣਿਆ ਹੋਇਆ ਜੀ।
ਜਦੋਂ ਗੁਰੂ ਕਾ ਲਾਹੌਰ ਗੁਰੂ ਸਾਹਿਬ ਨੇ ਇੱਥੇ ਨਾਮ ਰੱਖਿਆ, ਉਸੇ ਦਿਨ ਇੱਥੇ ਲੰਗਰ ਵੀ ਚੱਲਦਾ ਹੈ। ਬੜੀ ਸ਼ਰਧਾ ਤੇ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ। ਇਹ ਸਾਹਮਣੇ ਗੁਰਦੁਆਰਾ, ਇਹ podsahib ਹੈ ਜੀ, ਸਾਹਮਣੇ ਗੁਰੂ ਕਾ ਲਾਹੌਰ, ਆਹਮੋ ਸਾਹਮਣੇ ਇਹ ਦੋਨੇ ਅਸਥਾਨ ਹਨ। ਪਹਾੜਾਂ ਵਿੱਚ ਘਿਰਿਆ ਹੋਇਆ ਇਹ ਗੁਰੂ ਕਾ ਲਾਹੌਰ ਅੱਜ ਵੀ ਸਤਿਗੁਰਾਂ ਦੀ ਯਾਦ ਦਿਵਾਉਂਦਾ ਹੈ।